ਯੋਧਨ ਅਸ਼ੇਵਰੋਧ ਮਹਮਦੇ ਤਹਿਤ ਜ਼ਿਲ੍ਹਾ ਜਨੰਧਿਆਤੀ ਦੇ ਮਾਂਜੋਗ ਐਸਐਸਪੀ ਸਰ ਹਰਵਿੰਦਰ ਸਿੰਘ ਵਰਕੀ ਜੀ ਦੀ ਗਾਈਡਲਾਈਨ ਤੇ ਜਨੰਧਿਆਤੀ ਦੇ ਐਸਪੀ ਸਰ ਜੀ ਤਰਾਏ ਐਸਪੀ ਇਨਵੈਸਟੀਗੇਸ਼ਨ ਡੀਐਸਪੀ ਇਨ ਦੀ ਜੀਸੀਐਸਪੀ ਡੀਟੀ ਵਾਈ ਹੇਟ ਸੀਐਸਟਾਫ ਜਨੰਧਰ ਦੇ ਸਮਸ ਪਟਨ ਨਰਮ ਸਿੰਘ ਤੇ ਉਹਨਾਂ ਦੀ ਪੁਲਿਸ ਪਾਰਟੀ ਵੱਲੋਂ ਮਹੱਤਵਪੂਰਨ ਏਰੀਆ ਚ ਇੱਕ ਨਾਕਾਬੰਦੀ ਕੀਤੀ ਗਈ ਹੋਸੀ ਇਸ ਨਾਕਾਬੰਦੀ ਤੇ ਇੱਕ ਮੁਖਰ ਦੁਆਰਾ ਮੁਖਰਬੀ ਕੀਤੀ ਗਈ ਕਿ ਇੱਕ ਜਿਹੜਾ ਹਰਮੇਸ਼ ਸਿੰਘ ਪੁਰ ਹਰਮੇਸ਼ੀ ਪੁੱਤਰ ਗੁਰਲਾਲ ਸਿੰਘ ਵਾਸੀ ਬੂਟਾਪਿੰਡ ਜ਼ਿਲ੍ਹਾ ਕਪੂਰਥਲਾ ਜੋ ਪਹਿਲਾਂ ਵੀ ਕਾਫੀ ਮਕਦਮਿਆਂ 'ਚ ਜਿਲ੍ਹਾ ਜਗਿਆ ਤੇ ਜਮਾਨਤ ਤੇ ਆਇਆ ਹੋਇਆ ਤੇ ਇਸ ਏਰੀਆ 'ਚ ਭਾਰੇ ਮਾਤਰਾ ਵਿੱਚ ਜਿਹੜੀ ਹੈ ਸਮੈਕ ਲੈ ਕੇ ਘੁੰਮ ਰਿਹਾ ਤੇ ਉਹ ਪੁਲਿਸ ਨੇ ਇਸ ਇਨਫੋਰਮੇਸ਼ਨ ਨੂੰ ਪੁਖਤਾ ਸਮਝਿਆ ਤਾਂ ਗੱਡੀ ਰੋਕਣ ਦਾ ਇਸ਼ਾਰਾ ਕੀਤਾ ਪਰ ਉਹ ਗੱਡੀ ਉੱਥੇ ਧੜਾ ਕੇ ਵੱਖ-ਵੱਖ ਪਿੰਡਾਂ ਚੋਂਦਾ ਹੋਇਆ ਸ਼ਾਹਕੋਟੇ ਦੇ ਚ ਆ ਗਿਆ ਜਿੱਥੇ ਸਬ ਇੰਸਪੈਕਟਰ ਨਰਮ ਸਿੰਘ ਜੀ ਐਜਰੰਦ ਦੇ ਅੱਤੀ ਦੀ ਟੀਮ ਨੇ ਇਹਨੂੰ ਕਾਬੂ ਕੀਤਾ ਇਹ ਮੌਕੇ ਤੇ ਆਪਣੀ ਗੱਡੀ ਛੱਡ ਕੇ ਤੌੜ ਗਿਆ ਤੇ ਦੀ ਗੱਡੀ ਸਰਚ ਕਰਨ ਤੇ 55 ਗ੍ਰਾਮ ਜਿਹੜੀ ਸਮੈਗ ਬਰਾਮਦ ਕੀਤੀ ਇੱਕ ਇਹਦਾ ਮੋਬਾਈਲ ਫੋਨ ਜਿਹੜਾ ਵੀਵੋ ਕੰਪਨੀ ਦਾ ਹੋ ਤੇ ਗੱਡੀ ਸਵਿਫਟ ਕਾਰ ਜਿਹੜੀ ਰੰਗ ਚਿੱਟਾ ਬੀਬੀ 08 ਈਸੀ 2990 2990 ਕਬਜ਼ਾ ਚ ਲਿਆ ਗਿਆ ਇਸ ਦੋਸ਼ੀ ਨੂੰ ਗ੍ਰਫਤਾਰ ਕਰਨ ਲਈ ਜਿਹੜੀਆਂ ਪਾਰਟੀਆਂ ਗਈਆਂ ਜਲਦੀ ਗ੍ਰਫਤਾਰ ਕਰ ਲਿਆ ਜਾਊਗਾ ਜਨੰਦਰ ਦੇ ਹੱਥੇ ਪੁਲਿਸ ਯੋਧ ਨਸ਼ਮ ਰਤ ਮੈਂ ਹਮ ਦੇ ਤੱਕ ਲਗਾਤਾਰ ਉਪਰਲੇ ਕਰਕੇ ਵੱਡੀਆਂ ਬਰਾਮਦੀਆਂ ਕਰ ਰਹੀ ਹੈ ਔਰ ਤੈਨੂੰ ਨਾਲ ਨੂੰ ਜਿਹੜਾ ਬੰਦ ਜਿਹੜਾ ਜੇਲ੍ਹਾਂ ਚ ਕਰਾਉ ਜਾ ਰਿਹਾ ਪਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਪਲੀਜ਼ ਸਾਨੂੰ ਮਹਾਰਤ ਕਰਨ ਲਈ ਮਸਤਾ ਹੈ ਥੈਂਕ ਯੂ